13 ਫਰਵਰੀ ਤੋਂ ਚੱਲ ਰਹੇ ਕਿਸਾਨੀ ਅੰਦੋਲਨ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਹੇ ਨੇ। ਇੱਕ ਪਾਸੇ ਹਰਿਆਣਾ ਦੀਆਂ ਬਰੂਹਾਂ ਤੇ ਚੱਲ ਰਹੇ ਕਿਸਾਨੀ ਅੰਦੋਲਨ ਦੀ ਗੂੰਜ ਪਾਰਲੀਮੈਂਟ ਤੱਕ ਪਹੁੰਚੀ ਹੈ, ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਪਹੁੰਚੇ ਨੇ, ਜੋ ਕਿ 33ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਹਰ ਕੋਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਫਿਕਰ ਕਰ ਰਿਹਾ, ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਤੇ ਅੱਜ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਵੀ ਅੱਜ ਇੱਕ 11 ਮੈਂਬਰੀ ਵਫਦ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ ਪਹੁੰਚਿਆ। ਇਹ ਵਫਦ Punjab Police Family Welfare Association Punjab ਦੇ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੀ ਰਹਿਨੁਮਾਈ ਦੇ ਹੇਠ ਪਹੁੰਚਿਆ, ਜਿੱਥੇ ਉਹਨਾਂ ਦੇ ਵੱਲੋਂ ਜਾ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਸਮਰਥਨ ਦੇਣ ਦੀ ਗੱਲ ਕਹੀ ਤੇ ਨਾਲ ਹੀ 30 ਦਸੰਬਰ ਨੂੰ ਪੰਜਾਬ ਬੰਦ ਦਾ ਜੋ ਕਿਸਾਨਾਂ ਵੱਲੋਂ ਸੱਦਾ ਦਿੱਤਾ, ਉਸ ਦੇ ਲਈ ਵੀ ਕਿਹਾ ਕਿ ਅਸੀਂ ਇਸ 30 ਤਰੀਕ ਨੂੰ ਪੰਜਾਬ ਬੰਦ ਨੂੰ ਕਾਮਯਾਬ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਦੇਵਾਂਗੇ। ਇਸ ਮੌਕੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਮੀਡੀਆ ਦੇ ਮੁਖਾਤਿਬ ਹੁੰਦੇ ਹੋਏ ਕਿਹਾ ਕਿ ਅਸੀਂ ਡੱਲੇਵਾਲ ਦੇ ਇਸ ਹੌਸਲੇ ਨੂੰ ਡੋਲਣ ਨਹੀਂ ਦੇਵਾਂਗੇ। ਡੱਲੇਵਾਲ ਨੂੰ ਹਾਲਾਂਕਿ ਅਪੀਲ ਵੀ ਕੀਤੀ ਕਿ ਤੁਸੀਂ ਮਰਨ ਵਰਤ ਦਾ ਇਹ ਜਿਹੜਾ ਮਰਨ ਵਰਤ ਹੈ ਖਤਮ ਕਰ ਦਿਓ, ਕਿਉਂਕਿ ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਆ। ਪਰ ਡੱਲੇਵਾਲ ਆਪਣੇ ਦ੍ਰਿੜ ਇਰਾਦਿਆਂ ਦੇ ਨਾਲ ਉਸੇ ਤਰੀਕੇ ਦੇ ਨਾਲ ਉਸੇ ਮਰਨ ਵਰਤ ਨੂੰ ਅੱਗੇ ਵਧਾਉਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਮਰਨ ਵਰਤ ਮੇਰਾ ਉਦੋਂ ਹੀ ਖਤਮ ਹੋਵੇਗਾ ਜਦੋਂ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇਗੀ, ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੇ ਲਈ ਰਾਜੀ ਹੋਵੇਗੀ, ਤਾਂ ਉਦੋਂ ਤੱਕ ਮੇਰਾ ਮਰਨ ਵਰਤ ਖਤਮ ਨਹੀਂ ਹੋਵੇਗਾ ਜਦੋਂ ਤੱਕ ਕੇਂਦਰ ਸਰਕਾਰ ਮੰਗਾਂ ਨਹੀਂ ਮੰਨੇਗੀ। ਤਾਂ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹਨਾਂ ਦੇ ਨਾਲ All India Anti Terrorist Anti Crime Front ਦੇ ਪ੍ਰੈਜ਼ੀਡੈਂਟ ਅਮਨ ਗਰਗ ਸੋਲਰ ਮੌਜੂਦ ਰਹੇ ਤੇ 11 ਮੈਂਬਰੀ ਵਫਦ ਦੇ ਵਿੱਚ ਹੋਰ ਕੌਣ-ਕੌਣ ਉਹਨਾਂ ਦੇ ਨਾਲ ਸੀ, ਇਹ ਵੀ ਤੁਹਾਨੂੰ ਦੱਸ ਦਿੰਨੇ ਆ, ਜਿਨ੍ਹਾਂ ਦੇ ਵੱਲੋਂ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੀ ਰਹਿਨੁਮਾਈ ਦੇ ਵਿੱਚ ਅਮਨ ਗਰਗ ਤੇ ਉਸ ਤੋਂ ਇਲਾਵਾ ਜੋ ਉਹਨਾਂ ਦੇ ਨਾਲ ਮੌਜੂਦ ਰਹੇ sub inspector Sardar Amrik Singh Sangrur, chief adviser Punjab Sardar Balkaur Singh, inspector ਪ੍ਰਧਾਨ ਜ਼ਿਲ੍ਹਾ ਸੰਗਰੂਰ ਸਰਦਾਰ ਗੁਰਜੰਟ ਸਿੰਘ, ਜ਼ਿਲ੍ਹਾ ਪ੍ਰਧਾਨ ਮੁਕਤਸਰ ਸਰਦਾਰ ਸੁਖਮੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਗੁਰਮੀਤ ਸਿੰਘ, ਸੈਕਟਰੀ ਜ਼ਿਲ੍ਹਾ ਸੰਗਰੂਰ ਸਰਦਾਰ ਮਹਿੰਦਰ ਸਿੰਘ, ਇੰਸਪੈਕਟਰ ਸੈਕਟਰੀ ਜ਼ਿਲ੍ਹਾ ਸੰਗਰੂਰ ਸ਼੍ਰੀ ਰਾਹੁਲ ਵਰਮਾ, ਪ੍ਰਧਾਨ ਜ਼ਿਲ੍ਹਾ ਪਟਿਆਲਾ ਸਰਦਾਰ ਗੁਰਦਾਸ ਸਿੰਘ, ਸੂਬਾ ਪ੍ਰਧਾਨ ਲੋਕ ਸ਼ਕਤੀ ਪੰਜਾਬ ਵਿਸ਼ੇਸ਼ ਤੌਰ ਤੇ ਸ਼ਾਮਿਲ ਰਹੇ। ਕੀ ਕੁਝ ਕਹਿ ਰਹੇ ਨੇ ਰਜਿੰਦਰਪਾਲ ਆਨੰਦ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਣਾ ਤੇ ਉਹਨਾਂ ਦੇ ਨਾਲ ਜੋ ਪਹੁੰਚੇ ਸੀ ਅਮਨ ਗਰਗ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਣਾ।
ਸਤਿ ਸ਼੍ਰੀ ਅਕਾਲ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਵਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ, Punjab Police Family Welfare Association Punjab. ਭਰਾਓ, ਤੁਸੀਂ ਦੇਖ ਰਹੇ ਹੋ ਅੱਜ ਮੇਰੀ ਜਥੇਬੰਦੀ, ਮੇਰੀ association Punjab Police Family Welfare Association Punjab ਦੇ ਸਾਰੇ ਅਹੁਦੇਦਾਰ ਮੇਰੇ ਨਾਲ ਖੜੇ ਨੇ। ਸ਼੍ਰੀ ਅਮਨ ਗਰਗ ਜੀ, ਸੀਨੀਅਰ ਐਡਵੋਕੇਟ ਹਾਈ ਕੋਰਟ, ਜਿਹੜੇ ਕਿ ਮੇਰੀ ਜਥੇਬੰਦੀ ਦੇ ਸੀਨੀਅਰ ਲੀਗਲ ਐਡਵਾਈਜ਼ਰ ਨੇ। ਨਾਲ ਸਾਡੇ ਮਹਿੰਦਰਪਾਲ ਜੀ ਇੰਸਪੈਕਟਰ ਸਾਹਿਬ ਖੜੇ ਨੇ ਸੰਗਰੂਰ ਤੋਂ, ਔਰ ਮੇਰੀ ਜਥੇਬੰਦੀ ਦੇ ਐਡਵਾਈਜ਼ਰ ਸਰਦਾਰ ਅਮਰੀਕ ਸਿੰਘ ਇੰਸਪੈਕਟਰ ਸਾਹਿਬ ਖੜੇ ਨੇ ਤੇ ਸਰਦਾਰ ਬਲਕਾਰ ਸਿੰਘ ਇੰਸਪੈਕਟਰ ਸਾਹਿਬ, ਜਿਹੜੇ ਸਾਡੇ ਸੰਗਰੂਰ ਦੇ ਪ੍ਰਧਾਨ ਨੇ, ਔਰ ਸਾਡੇ ਮੁਕਤਸਰ ਤੋਂ ਗੁਰਜੰਟ ਸਿੰਘ ਜੀ ਖੜੇ ਨੇ, ਔਰ ਇਹਨਾਂ ਦੇ ਨਾਲ ਸਾਡੇ ਜ਼ੋਨਲ ਇੰਚਾਰਜ ਫਾਜ਼ਿਲਕਾ ਤੋਂ ਸੁਖਵਿੰਦਰ ਸਿੰਘ ਜੀ ਖੜੇ ਨੇ। ਔਰ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਸਾਡੇ ਜਥੇਬੰਦੀ ਦੇ ਸਪੋਰਟਰ ਬਹੁਤ ਵੱਡੀ ਗਿਣਤੀ ਵਿੱਚ ਅੱਜ ਅਸੀਂ ਇੱਥੇ ਆਏ ਹਾਂ। ਅੱਜ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜਿਨ੍ਹਾਂ ਦਾ ਕਿਸਾਨੀ ਮੰਗਾਂ ਨੂੰ ਲਾਗੂ ਕਰਾਉਣ ਲਈ ਇਹ ਸੰਘਰਸ਼ ਅੱਜ 33ਵੇਂ ਦਿਨ ਦੇ ਵਿੱਚ ਐਂਟਰ ਹੋ ਗਿਆ ਹੈ, ਔਰ ਇਹ ਜਿਹੜੀ ਲੜਾਈ ਉਹ ਲੜ ਰਹੇ ਨੇ, ਕਿਸਾਨੀ ਹਿੱਤਾਂ ਦੀ ਲੜਾਈ ਲੜ ਰਹੇ ਨੇ, ਉਹਨਾਂ ਦਾ ਆਪਣਾ ਨਿੱਜੀ ਮਾਮਲਾ ਕੋਈ ਨਹੀਂ ਹੈਗਾ। ਇਸ ਕਰਕੇ ਕੁਝ ਦਿਨ ਪਹਿਲਾਂ ਸਾਡੇ ਫੌਜੀ ਭਰਾਵਾਂ ਨੇ ਵੀ ਇਸ ਸੰਘਰਸ਼ ਨੂੰ ਆਪਣੀ ਹਮਾਇਤ ਦਿੱਤੀ ਹੈ, ਔਰ ਅਸੀਂ ਵੀ ਅੱਜ ਮੇਰੀ ਸੰਸਥਾ Punjab Police Family Welfare Association ਨੇ ਇਹ ਫੈਸਲਾ ਕੀਤਾ ਹੈ ਕਿ ਡੱਲੇਵਾਲ ਸਾਹਿਬ ਇੱਕ ਨੋਬਲ ਕਾਜ਼ ਨਾਲ ਲੜਾਈ ਲੜ ਰਹੇ ਨੇ ਔਰ ਉਹਨਾਂ ਨੇ ਆਪਣੀ ਜ਼ਿੰਦਗੀ ਕਿਸਾਨੀ ਮੰਗਾਂ ਨੂੰ ਮਨਵਾਉਣ ਵਾਸਤੇ ਦਾਅ ਤੇ ਲਾ ਦਿੱਤੀ ਹੈ। ਅੱਜ ਅਸੀਂ ਸਾਰੇ ਉਹਨਾਂ ਨੂੰ ਇੱਥੇ ਆ ਕੇ ਮਿਲੇ ਹੈ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਡੱਲੇਵਾਲ ਸਾਹਿਬ, ਤੁਹਾਡੀ ਜ਼ਿੰਦਗੀ ਸਾਡੇ ਸਾਰਿਆਂ ਲਈ, ਪੰਜਾਬੀਆਂ ਲਈ, ਪੰਜਾਬ ਲਈ, ਕਿਸਾਨੀ ਵਾਸਤੇ ਇਹ ਵਡਮੁੱਲੀ ਹੈ। ਤੁਸੀਂ ਇਹ ਜਿਹੜਾ ਮਰਨ ਵਰਤ ਰੱਖਿਆ ਹੈ, ਇਹਨੂੰ ਭੰਗ ਕਰੋ ਔਰ ਤਕੜੇ ਹੋ ਕੇ ਇਸ ਸੰਘਰਸ਼ ਦੀ ਅਗਵਾਈ ਕਰੋ, ਲੜਾਈ ਲੜੋ। ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਤੁਹਾਡੀ ਪਿੱਠ ਤੇ ਹੈ, ਤੁਹਾਡੇ ਨਾਲ ਹੈ। ਜੇ ਤੁਸੀਂ ਤਕੜੇ ਰਹੋਗੇ, ਸਿਹਤ ਤੰਦਰੁਸਤ ਰਹੇਗੀ, ਤਾਂ ਹੀ ਇਹ ਸੰਘਰਸ਼ ਜਿੱਤੇ ਜਾ ਸਕਦੇ ਨੇ। ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਹੋਰ ਸੰਘਰਸ਼ਾਂ ਨੂੰ ਵੀ ਜਿੱਤਣ ਦੀ ਲੋੜ ਪੈਣੀ ਹੈ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਤੁਸੀਂ ਆਪਣਾ ਇਹ ਮਰਨ ਵਰਤ ਜਿਹੜਾ ਹੈਗਾ ਛੱਡੋ, ਲੇਕਿਨ ਉਹ ਆਪਣੀ ਗੱਲ ਤੇ ਹਜੇ ਬਜਿੱਦ ਨੇ ਔਰ ਕਹਿ ਰਹੇ ਨੇ ਜਿਹੜੀਆਂ ਕੇਂਦਰ ਦੀ ਮੋਦੀ ਸਰਕਾਰ ਨੇ ਪਿਛਲੇ ਸੰਘਰਸ਼ ਦੇ ਦੌਰਾਨ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕਰਾਉਣ ਤੋਂ ਬਾਅਦ ਹੀ ਮੈਂ ਆਪਣਾ ਮਰਨ ਵਰਤ ਤੋੜਾਂਗਾ। ਸੋ ਉਹ ਇੱਕ ਨੋਬਲ ਕਾਜ ਵਾਸਤੇ ਇੱਥੇ ਮਰਨ ਵਰਤ ਤੇ ਬੈਠੇ ਨੇ। ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਹੈ ਕਿ ਇਸ ਸੰਘਰਸ਼ ਦੇ ਵਿੱਚ Punjab Police Family Welfare Association, ਜਿਵੇਂ ਸਾਬਕਾ ਸੈਨਿਕਾਂ ਨੇ ਉਹ ਸੰਘਰਸ਼ ਦੇ ਵਿੱਚ ਉਹਨਾਂ ਨੂੰ ਸਮਰਥਨ ਦਿੱਤਾ, ਅੱਜ ਅਸੀਂ ਵੀ ਉਹਨਾਂ ਨੂੰ ਸਮਰਥਨ ਦਿੱਤਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਇਸ ਸੰਘਰਸ਼ ਨੂੰ ਹੋਰ ਤਕੜਾ ਕਰਨ ਲਈ ਅਸੀਂ ਉਹਨਾਂ ਨਾਲ, ਉਹਨਾਂ ਦੀ ਜਥੇਬੰਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਜਿਹੜਾ ਉਹਨਾਂ ਵੱਲੋਂ, ਉਹਨਾਂ ਦੀ ਜਥੇਬੰਦੀ ਵੱਲੋਂ ਆਉਣ ਵਾਲੀ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਅਸੀਂ ਇਸ ਬੰਦ ਦੇ ਸੱਦੇ ਨੂੰ, ਬੰਦ ਨੂੰ ਕਾਮਯਾਬ ਕਰਨ ਲਈ ਉਹਨਾਂ ਨਾਲ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਔਰ ਜਿੱਥੇ ਵੀ ਸਾਡੀ ਉਹ ਡਿਊਟੀ ਲਾਉਣਗੇ, ਅਸੀਂ ਡਿਊਟੀ ਦੇਵਾਂਗੇ। ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਬੋਲੇ ਸੋ ਨਿਹਾਲ। ਅੱਜ ਸਾਡਾ ਇੱਥੇ ਮਕਸਦ ਆਉਣ ਦਾ ਹੈਗਾ ਕਿ ਡੱਲੇਵਾਲ ਸਾਹਿਬ ਅੱਜ ਤਕਰੀਬਨ 33ਵਾਂ ਦਿਨ ਉਹਨਾਂ ਦੀ ਭੁੱਖ ਹੜਤਾਲ ਨੂੰ, ਮਰਨ ਵਰਤ ਨੂੰ ਜਾ ਰਿਹਾ ਹੈ ਔਰ ਸਾਨੂੰ ਪਤਾ ਲੱਗਿਆ ਸੀ ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ਸੀ। ਸਾਡੇ ਫੌਜੀ ਭਰਾ ਵੀ ਕੁਝ ਦਿਨ ਪਹਿਲਾਂ ਇਹਨਾਂ ਦੀ ਸਪੋਰਟ 'ਚ ਆਏ ਨੇ। ਸਾਡੀ ਵੀ ਆਤਮਾ ਨੇ ਸਾਨੂੰ ਝੰਜੋੜਿਆ ਕਿ ਇੱਕ ਬਜ਼ੁਰਗ ਆਦਮੀ ਜਿਹੜਾ ਕੈਂਸਰ ਤੋਂ ਪੀੜਤ ਹੈ, ਆਮ ਲੋਕਾਂ ਲਈ ਕਿਸਾਨੀ ਮੰਗਾਂ ਜਿਹੜੀਆਂ ਕਿ ਪਿਛਲੇ ਸੰਘਰਸ਼ 'ਚ ਮੋਦੀ ਸਰਕਾਰ ਨੇ ਮੰਨ ਲਈਆਂ ਸੀ, ਬੀਜੇਪੀ ਦੀ ਸਰਕਾਰ ਨੇ ਮੰਨ ਲਈਆਂ ਸੀ, ਉਹਨੂੰ ਲਾਗੂ ਕਰਾਉਣ ਵਾਸਤੇ ਅੱਜ ਉਹ ਭੁੱਖ ਹੜਤਾਲ ਤੇ ਬੈਠੇ ਨੇ ਔਰ ਆਪਣਾ ਜੀਵਨ ਉਹਨਾਂ ਨੇ ਖਤਰੇ 'ਚ ਪਾਇਆ ਹੋਇਆ। ਸਾਨੂੰ ਵੀ ਉਹਨਾਂ ਦੇ ਸੰਘਰਸ਼ ਦੀ ਸਪੋਰਟ ਕਰਨੀ ਚਾਹੀਦੀ ਹੈ। ਇਸ ਕਰਕੇ ਅੱਜ ਮੇਰੀ ਜਥੇਬੰਦੀ, ਮੇਰੀ association Punjab Police Family Welfare Association Punjab, ਅੱਜ ਅਸੀਂ ਇਸ ਸੰਘਰਸ਼ ਦੇ ਵਿੱਚ ਉਹਨਾਂ ਨੂੰ ਆਪਣਾ ਸਮਰਥਨ ਦੇਣ ਆਏ ਹੈ ਔਰ ਪ੍ਰਬੰਧਕਾਂ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਉਹਨਾਂ ਦੇ ਦਰਸ਼ਨ ਵੀ ਕਰਾਏ ਜਾਣ। ਔਰ ਮੈਂ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਨਿਮਰਤਾ ਸਹਿਤ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਵੀ ਕਰਾਂਗਾ ਕਿ ਡੱਲੇਵਾਲ ਸਾਹਿਬ, ਤੁਹਾਡੀ ਜਾਨ ਬੇਸ਼ਕੀਮਤੀ ਹੈ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ, ਪੰਜਾਬੀਆਂ ਲਈ, ਕਿਸਾਨੀ ਲਈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜਾ ਇਹ ਆਪਣਾ ਮਰਨ ਵਰਤ ਰੱਖਿਆ ਹੈ, ਇਹਨੂੰ ਤੁਸੀਂ ਭੰਗ ਕਰੋ, ਛੱਡੋ ਔਰ ਤਕੜੇ ਹੋ ਕੇ ਇਸ ਸੰਘਰਸ਼ ਨੂੰ ਲੜੋ। ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਤੁਹਾਡੀ ਪਿੱਠ ਤੇ ਹੈ, ਤੁਹਾਡੀ ਜਿੱਤ ਹੋਏਗੀ, ਪਰ ਤੁਹਾਡੀ ਜ਼ਿੰਦਗੀ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਜੇ ਤੁਸੀਂ ਜਿੰਦਾ ਰਹੋਗੇ ਤਾਂ ਇਹ ਸੰਘਰਸ਼ ਵੀ ਜਿੱਤਿਆ ਜਾਏਗਾ ਤੇ ਆਉਣ ਵਾਲੇ ਹੋਰ ਵੀ ਸੰਘਰਸ਼ ਜਿੱਤੇ ਜਾਣਗੇ। ਸੋ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ Punjab Police Family Welfare Association ਦੇ ਸਟੇਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅੱਜ ਡੱਲੇਵਾਲ ਸਾਹਿਬ ਦੀ ਇਸ ਜੋ ਉਹਨਾਂ ਨੇ ਸੰਘਰਸ਼ ਵਿੱਢਿਆ ਹੋਇਆ, ਉਹਨੂੰ ਅਸੀਂ ਆਪਣੀ ਸਪੋਰਟ ਦਿੰਦੇ ਹਾਂ, ਉਹਨੂੰ ਸਮਰਥਨ ਦਿੰਦੇ ਹਾਂ, ਉਹਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਾਂਗੇ। ਤੇ ਜਥੇਬੰਦੀ ਨੇ ਜਿਹੜਾ 30 ਤਰੀਕ ਨੂੰ, ਆਉਣ ਵਾਲੀ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਅਸੀਂ ਉਹਦੇ 'ਚ ਜ਼ੋਰ ਸ਼ੋਰ ਨਾਲ ਸ਼ਾਮਲ ਹੋਵਾਂਗੇ ਔਰ ਇਸ ਬੰਦ ਨੂੰ ਕਾਮਯਾਬ ਕਰਾਉਣ ਦੇ ਵਿੱਚ ਆਪਣਾ ਤਿਲ ਦਾ ਜ਼ੋਰ ਲਾਵਾਂਗੇ।
ਰਜਿੰਦਰ ਜੀ, ਰਾਤ ਨੂੰ ਜਿਵੇਂ ਸੁਰੱਖਿਆ ਕੀਤੀ ਜਾਂਦੀ ਹੈ ਡੱਲੇਵਾਲ ਸਾਹਿਬ ਹੋਰਾਂ ਦੀ ਸਾਬਕਾ ਫੌਜੀਆਂ ਵੱਲੋਂ, ਤੁਸੀਂ ਸਾਬਕਾ ਪੁਲਿਸ ਅਧਿਕਾਰੀ ਹੋ, ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਥੇਬੰਦੀ ਕੋਈ ਇੱਥੇ ਵਲੰਟੀਅਰ ਛੱਡ ਰਹੀ ਹੈ ਕਿ ਤੁਸੀਂ ਵੀ ਇੱਥੇ ਸੁਰੱਖਿਆ ਪਹਿਰਾ ਦਿਓਗੇ ਇੱਕ?
ਅਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਇੱਕ ਆਪਣੀ ਵੱਖਰੀ ਮੀਟਿੰਗ ਕਰਾਂਗੇ। ਜੇ ਜਥੇਬੰਦੀ ਲੋੜ ਸਮਝੂਗੀ ਤਾਂ ਮੈਂ ਆਪਣੇ ਮੇਰੇ 23 ਜ਼ਿਲ੍ਹਿਆਂ ਦੇ 23 ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕਰਕੇ ਜਿੰਨੀ ਵੀ ਲੋੜ ਹੋਊਗੀ ਓਨੀ ਆਪਣੀ ਫੋਰਸ ਅਸੀਂ ਇੱਥੇ ਇਹਨਾਂ ਦੀ ਸੁਰੱਖਿਆ ਵਾਸਤੇ ਤੈਨਾਤ ਕਰਾਂਗੇ।
ਅੱਛਾ, ਬੰਦ ਦੇ ਦੌਰਾਨ ਤੁਸੀਂ ਕਿੱਦਾਂ ਦੀਆਂ ਸੇਵਾਵਾਂ ਮੁਹੱਈਆ ਕਰਵਾਓਗੇ? ਕਿਉਂਕਿ ਜਦੋਂ ਜਥੇਬੰਦੀਆਂ ਸੜਕਾਂ ਤੇ ਬੈਠੀਆਂ ਹੋਣਗੀਆਂ, ਤੁਸੀਂ ਉਹਨਾਂ ਨਾਲ ਐਸੈਂਸ਼ੀਅਲ ਸਰਵਿਸਿਜ਼ ਨੂੰ ਲੈ ਕੇ ਕਿੱਦਾਂ ਦਾ ਤੁਹਾਡਾ ਵਤੀਰਾ ਰਹੇਗਾ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਐਸੈਂਸ਼ੀਅਲ ਸਰਵਿਸ ਨੂੰ ਐਗਜ਼ੈਂਪਟ ਕੀਤਾ ਇਸ ਚੀਜ਼ ਨੂੰ?
ਮੈਂ ਤੁਹਾਡਾ ਸਵਾਲ ਵੀ ਕੀ ਸਮਝ ਗਿਆ।
ਐਮਰਜੈਂਸੀ ਜਿਹੜੀਆਂ ਸਹੂਲਤਾਂ ਹੈ, ਜਿਹਦੇ ਵਿੱਚ ਐਂਬੂਲੈਂਸ ਹੋ ਗਈ ਜਾਂ ਕਿਸੇ ਦਾ ਬਾਹਰ ਦਾ ਵੀਜ਼ਾ ਲੱਗਿਆ ਹੋਇਆ, ਉਹਨਾਂ ਨੂੰ ਜਾਣਾ ਹੈ, ਜਿਹੜੀ ਤੁਹਾਡੀ ਜਥੇਬੰਦੀ ਉਹ ਕਿਸ ਤਰ੍ਹਾਂ ਦਾ ਸਹਿਯੋਗ ਕਰੇਗੀ ਕਿਸਾਨ ਜਥੇਬੰਦੀਆਂ ਨਾਲ ਜਦੋਂ ਬੰਦ ਦੀ ਕਾਲ?
ਦੇਖੋ, ਸਾਡੇ ਤੋਂ ਕਿਸਾਨ ਜਥੇਬੰਦੀਆਂ, ਡੱਲੇਵਾਲ ਸਾਹਿਬ ਦੀ ਟੀਮ ਔਰ ਆਮ ਜਨਤਾ ਕਿਸੇ ਵੀ ਕਿਸਮ ਦੀ ਜਿਹੀ ਜਿਹੀ ਵੀ ਕੋਈ ਮਦਦ ਚਾਹੇਗੀ, ਸੇਵਾ ਚਾਹੇਗੀ, ਅਸੀਂ ਦਿਨ ਰਾਤ ਤਿਆਰ ਬਰ ਤਿਆਰ ਹਾਂ, ਉਹ ਅਸੀਂ ਉਹਨਾਂ ਦੀ ਸੇਵਾ 'ਚ ਜੁਟੇ ਰਹਾਂਗੇ।
ਭਾਰਤ ਮਾਤਾ ਕੀ ਜੈ ਹੋ। ਮੈਂ Aman Garg, legal adviser, Punjab Police Welfare Association Punjab. ਸਾਡੇ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਰਜਿੰਦਰਪਾਲ ਆਨੰਦ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ। ਇਹਨਾਂ ਨੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ, ਜੋ ਕਿ ਇੱਕ ਬਹੁਤ ਵੱਡੇ ਕਿਸਾਨ ਯੋਧਾ ਨੇ ਇੱਕ ਮਰਨ ਵਰਤ ਰੱਖਿਆ ਹੋਇਆ, ਉਹਦੀ ਸਪੋਰਟ ਦੇ ਵਿੱਚ ਅਸੀਂ ਅੱਜ ਇੱਥੇ ਖਨੌਰੀ ਬਾਰਡਰ ਉੱਤੇ ਪਹੁੰਚੇ ਹਾਂ। ਅਸੀਂ ਸਰਦਾਰ ਡੱਲੇਵਾਲ ਸਾਹਿਬ ਨੂੰ ਮਿਲੇ ਹਾਂ ਤੇ ਉਹਨਾਂ ਨੂੰ ਜੋ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ, ਭਾਰਤ ਸਰਕਾਰ ਤੋਂ ਜੋ ਐਮਐਸਪੀ ਨੂੰ ਲੈ ਕੇ ਉਹਨਾਂ ਦੀਆਂ ਮੰਗਾਂ ਨੇ ਤੇ ਉਹ ਮਨਵਾਉਣ ਲਈ ਉਹ ਇਸ ਵਰਤ ਦੇ ਉੱਤੇ ਬੈਠੇ ਨੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜੋ ਤੁਸੀਂ ਇਹ ਮਰਨ ਵਰਤ ਰੱਖਿਆ, ਇਹ ਦਿਨ ਪ੍ਰਤੀ ਦਿਨ ਤੁਹਾਡੀ ਸਿਹਤ ਨੂੰ ਕਮਜ਼ੋਰ ਕਰ ਰਿਹਾ ਹੈ। ਇਹ ਸਿਰਫ ਤੁਹਾਡੀ ਸਿਹਤ ਨੂੰ ਨਹੀਂ, ਪੰਜਾਬ ਦੀ ਤੇ ਦੇਸ਼ ਭਰ ਦੀ ਕਿਸਾਨੀ ਵੀ ਇਹਦੇ ਨਾਲ ਕਮਜ਼ੋਰ ਹੋ ਰਹੀ ਹੈ। ਸੋ ਇਸ ਕਰਕੇ ਤੁਹਾਨੂੰ ਇਹ ਮਰਨ ਵਰਤ ਤਿਆਗ ਕੇ ਸਰਕਾਰ ਦੇ ਉੱਤੇ, ਭਾਰਤ ਸਰਕਾਰ ਦੇ ਉੱਤੇ ਦਬਾਅ ਪਾਉਣਾ ਚਾਹੀਦਾ। ਸ਼ਾਂਤੀਪੂਰਵਕ ਢੰਗ ਨਾਲ ਦਬਾਅ ਪਾ ਕੇ ਇਹ ਮੰਗਾਂ ਮਨਵਾਈਆਂ ਜਾ ਸਕਦੀਆਂ ਨੇ।
ਸੋ ਫਿਲਹਾਲ ਤਾਂ ਡੱਲੇਵਾਲ ਸਾਹਿਬ ਆਪਣੀ ਜਿੱਦ ਦੇ ਉੱਤੇ ਅੜੇ ਨੇ, ਉਹ ਕੋਈ ਮੈਡੀਕਲ ਅਸਿਸਟੈਂਸ ਲੈਣ ਲਈ ਵੀ ਤਿਆਰ ਨਹੀਂ ਹੈਗੇ। ਬਟ ਬਾਕੀ ਹੁਣ ਆਉਣ ਵਾਲਾ ਵਕਤ ਦੱਸੇਗਾ ਕਿ ਭਾਰਤ ਸਰਕਾਰ ਉਹਨਾਂ ਦੀ ਇਸ ਮੰਗ ਨੂੰ, ਪੂਰੇ ਦੇਸ਼ ਦੀ ਮੰਗ ਨੂੰ ਕਿੰਨਾ ਕੁ ਪੁਗਾਉਂਦੀ ਆ, ਇਸ ਦੇ ਉੱਤੇ ਖਰੀ ਉਤਰਦੀ ਆ। ਸੋ ਸਾਡਾ ਖੁਦ ਦਾ ਵੀ ਇਹ ਵਿਚਾਰ ਹੈ ਕਿ ਜਿਵੇਂ ਇੱਕ ਮਜ਼ਦੂਰ ਨੂੰ ਪਸੀਨਾ ਪੂੰਝਣ ਤੋਂ ਪਹਿਲਾਂ ਉਹਨੂੰ ਉਹਦੀ ਮਿਹਨਤ ਮਿਲਣੀ ਚਾਹੀਦੀ ਆ, ਉਹਦੀ ਦਿਹਾੜੀ ਮਿਲਣੀ ਚਾਹੀਦੀ ਆ, ਉਵੇਂ ਸਾਡੇ ਦੇਸ਼ ਦੇ ਕਿਸਾਨ ਨੂੰ ਫਸਲ ਕੱਟਣ ਤੋਂ ਪਹਿਲਾਂ ਹੀ ਉਸ ਦਾ ਮੁੱਲ ਮਿਲਣਾ ਚਾਹੀਦਾ। ਜੋ ਕਿਸਾਨ ਸਾਡੇ ਦੇਸ਼ ਦਾ ਅੰਨਦਾਤਾ ਹੈ, ਦੇਸ਼ ਕੀ ਇਕੱਲੇ ਦੇਸ਼ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਭਾਰਤ ਦੇ ਵਿੱਚੋਂ ਅਨਾਜ ਜਾਂਦਾ ਹੈ। ਸੋ ਸਾਡੇ ਕਿਸਾਨ ਉਹਨਾਂ ਦਾ ਵੀ ਢਿੱਡ ਭਰਦੇ ਹਨ। ਇਸ ਕਰਕੇ ਮੇਰੀ ਤੁਹਾਡੇ ਇਸ ਚੈਨਲ ਦੇ ਜ਼ਰੀਏ ਬੇਨਤੀ ਹੈ, ਭਾਰਤ ਸਰਕਾਰ ਨੂੰ ਅਪੀਲ ਹੈ ਕਿ ਜੋ ਵੀ MSP ਸਾਡੇ ਕਿਸਾਨ ਯੋਧਿਆਂ ਵੱਲੋਂ ਦੀ ਮੰਗ ਕੀਤੀ ਜਾ ਰਹੀ ਹੈ, ਉਸ ਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ, ਪੰਜਾਬ ਦੇ ਮਾਹੌਲ ਨੂੰ ਸ਼ਾਂਤ ਕੀਤਾ ਜਾਵੇ ਤੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਇਆ ਜਾ ਸਕੇ। ਜੈ ਹਿੰਦ, ਜੈ ਭਾਰਤ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਦੇ ਮੁਖਾਤਿਬ ਹੁੰਦੇ ਹੋਏ ਕਿਹਾ ਕਿ ਅਸੀਂ ਪੂਰਨ ਤੌਰ ਦੇ ਉੱਤੇ ਸਮਰਥਨ ਦੇ ਰਹੇ ਹਾਂ, ਜੋ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ ਉਸ ਨੂੰ ਕਾਮਯਾਬ ਕਰਨ ਦੇ ਲਈ ਅਸੀਂ ਅੱਡੀ ਚੋਟੀ ਦਾ ਜ਼ੋਰ ਲਗਾ ਦੇਵਾਂਗੇ। ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਹਰ ਵੇਲੇ ਖੜੇ ਹਾਂ। ਤਾਂ ਲੋੜ ਹੈ ਅੱਜ ਹਰ ਕਿਸੇ ਨੂੰ ਕਿਸਾਨਾਂ ਦੇ ਨਾਲ ਖੜਨ ਦੀ, ਕਿਉਂਕਿ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਇਹ ਲੜਾਈ ਹਰ ਇੱਕ ਉਸ ਇਨਸਾਨ ਦੀ ਆ ਜੋ ਅੰਨ ਖਾਂਦਾ, ਹਰ ਇੱਕ ਉਸ ਵਸਿੰਦੇ ਦੀ ਆ ਜੋ ਦੇਸ਼ ਦਾ ਵਾਸੀ ਹੈ। ਤਾਂ ਇਹ ਲੜਾਈ ਦੇ ਵਿੱਚ ਹਰ ਕਿਸੇ ਨੂੰ ਸਾਥ ਦੇਣ ਦੀ ਲੋੜ ਆ। ਤਾਂ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪੰਜਾਬ ਦੇ ਵੱਲੋਂ ਤਾਂ ਸਮਰਥਨ ਦੇ ਦਿੱਤਾ, ਆਖਰ ਕਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰਦੀ ਆ, ਦੇਖਣ ਵਾਲੀ ਗੱਲ ਰਹੇਗੀ।